ਉਹ ਕਿਰਪਾ ਕਰਕੇ ਹਾਜ਼ਰੀ ਸਾਰੇ ਜ਼ਰੂਰ ਭਰਨ, ਕਿਉਂਕਿ ਅੱਜ ਜੇ ਗਰਾਊਂਡ ਇਹ ਪਿੰਡ ਦੇ ਹੱਥੋਂ ਨਿਕਲ ਗਿਆ ਤੇ
ਪੰਜ ਚਾਰ ਜਾਣੇ ਆ ਕੇ ਸਾਹਮਣੇ ਇਸ ਮੰਚ ਦੇ ਉੱਪਰ ਆ ਕੇ ਬੈਠੋ, ਤਾਂ ਕਿ ਤੁਹਾਡੀ ਦਿਸ਼ਾ ਨਿਰਦੇਸ਼ ਦੇ ਹੇਠਾਂ ਇਹ ਆਪਾਂ ਸਾਰਾ ਜਿਹੜਾ ਮੰਚ ਆ ਉਹਦਾ ਸੰਚਾਲਨ ਕਰੀਏ। ਬੇਨਤੀ ਆ ਵੀ ਆਓ ਆ ਕੇ।
ਰੋਪੜ ਦੀ ਗੱਲ ਹੋਊ, ਉੱਥੇ ਉੱਥੇ ਪੰਜਾਬ ਜ਼ਰੂਰ ਨਾਲ ਖੜੂਗਾ। ਪਿਛਲੇ ਦਿਨਾਂ ਦੇ ਵਿੱਚ ਕਬੂਤਰਬਾਜ਼ੀ ਰੋਪੜ ਦੀ ਗੱਲ ਹੋਈ ਸੀ ਤੇ ਪੂਰਾ ਕਹਿੰਦੇ ਪੰਜਾਬ ਭਰ ਉੱਥੇ ਪੁੱਜਿਆ, ਤੇ ਅੱਜ ਉਹੀ ਮਸਲਾ ਵੀਰੇ ਇਹ ਜੇ ਕਹਿ ਲਈਏ।
ਸਾਡਾ ਹੱਕ, ਧੱਕੇਸ਼ਾਹੀ ਸਹਿਣ ਨਹੀਂ ਦੇਣੀ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਪੰਚਾਇਤ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨੌਜਵਾਨਾਂ ਦਾ ਏਕਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਨੌਜਵਾਨਾਂ ਦਾ ਏਕਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਰਿਆਂ ਨੂੰ ਤੁਹਾਨੂੰ ਚੜ੍ਹਦੀ ਕਲਾ, ਪ੍ਰਮਾਤਮਾ ਬਖਸ਼।
ਤੇ ਮੇਰਾ ਵੀਰ, ਇਹ ਤਾਂ ਆਪਾਂ ਨਹੀਂ ਕਰਾਂਗੇ। ਮੇਰੀ ਗੁਜ਼ਾਰਿਸ਼ ਹੈ ਪੰਚਾਇਤ ਨੂੰ ਕਿ ਆਪਾਂ ਜ਼ਰੂਰ ਜਿਹੜਾ ਸਾਥ ਦੇਵਾਂਗੇ। ਸਾਰੇ ਵੀਰਾਂ ਦਾ ਧੰਨਵਾਦ, ਜਿੰਨੇ ਵੀ ਭਰਾ ਸਾਡੇ ਪਹੁੰਚੇ ਆ। Thank you.
ਲੈ ਵੀ।
ਸਤਿ ਸ੍ਰੀ ਅਕਾਲ ਜੀ, ਮੈਂ ਸਰਬਜੀਤ ਸਿੰਘ ਟੋਲਾ। ਅੱਜ ਅਸੀਂ ਪਹੁੰਚੇ ਹਾਂ ਮੁੱਖ ਮੰਤਰੀ ਦਾ ਹਲਕਾ ਪੈਂਦਾ ਜਿਹੜਾ, ਉਹਦਾ ਮੇਰੇ ਖਿਆਲ ਲਾਸਟ ਪਿੰਡ ਹੈਗਾ ਦੁਗਣੀ। ਇੱਧਰਲੇ ਪਾਸੇ ਨਾਲ ਹੀ 2 ਕਿਲੋਮੀਟਰ ਦੇ ਅਮਰਗੜ੍ਹ ਹਲਕਾ, ਇੱਧਰ ਹੈਗਾ ਹਲਕਾ ਧੂਰੀ, ਜੋ ਕਿ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਦਾ ਹਲਕਾ ਪੈਂਦਾ। ਪਰ ਉਸ ਪਿੰਡ ਦੇ ਵਿੱਚ ਇੱਕ ਪਿਛਲੇ ਸਮੇਂ ਦੌਰਾਨ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਸੀ। ਮਤਾ ਪਾ ਕੇ ਜਿਹੜਾ ਖੇਡ ਸਟੇਡੀਅਮ ਗਰਾਊਂਡ ਨੂੰ ਆਹ ਜਗ੍ਹਾ ਦਿੱਤੀ ਗਈ ਸੀ, ਜਿੱਥੇ ਅਸੀਂ ਮੌਜੂਦ ਹਾਂ। ਤੁਸੀਂ ਦੇਖ ਰਹੇ ਹੋ ਮੇਰੇ ਆਲੇ ਦੁਆਲੇ ਬਹੁਤ ਨੌਜਵਾਨ ਖੜੇ ਨੇ, ਜਿਨ੍ਹਾਂ ਦੇ ਵਿੱਚ ਇਸ ਗਰਾਊਂਡ ਵਿੱਚ ਖੇਡਣ ਦਾ ਜਜ਼ਬਾ ਹੈਗਾ। ਉਹ ਨਸ਼ੇ ਤੋਂ ਦੂਰ ਨੇ ਸਾਰੇ ਨੌਜਵਾਨ, ਕਿਸੇ ਦੇ ਮੁੱਖ ਦੇਖ ਕੇ ਨਹੀਂ ਲੱਗਦਾ ਵੀ ਕੋਈ ਨਸ਼ਾ ਕਰਦਾ ਹੋਊਗਾ। ਪਰ ਮੌਜੂਦਾ ਪੰਚਾਇਤ ਵੱਲੋਂ ਇਹਨਾਂ ਦੇ ਉੱਪਰ ਇੱਕ ਵੱਖਰੇ ਕਿਸਮ ਦਾ ਬਲੇਮ ਲਾ ਕੇ ਇਸ ਜਗ੍ਹਾ ਨੂੰ ਹੜੱਪਣ ਦੀ ਕੋਸ਼ਿਸ਼ ਕੀਤੀ ਗਈ ਆ। ਕਹਿੰਦੇ ਸਾਡੀ ਆਮਦਨ ਘੱਟ ਹੈ, ਅਸੀਂ ਆਹ ਜਿਹੜੀ ਹੈਗੀ 2-2.5 ਵਿਘੇ ਜਿੰਨੀ ਵੀ ਜਗ੍ਹਾ ਹੈਗੀ ਆ, ਇਹਨੂੰ ਠੇਕੇ ਤੇ ਦੇ ਕੇ ਦੁਗਣੀ ਦੀ ਜਿਹੜੀ ਪੰਚਾਇਤ ਦੀ ਆਮਦਨ ਵਿੱਚ ਵਾਧਾ ਕਰਾਂਗੇ। ਠੇਕੇ ਤੇ ਦੇ ਚੁੱਕੇ ਨੇ, 2,04,000 ਦਾ ਠੇਕਾ ਹੋਇਆ। ਉਹ ਨੌਜਵਾਨ ਜਿਹੜੇ ਖੜੇ ਨੇ, ਇਹ ਠੇਕਾ ਵੀ ਭਰਨ ਨੂੰ ਤਿਆਰ ਨਹੀਂ ਵੀ ਸਾਨੂੰ ਗਰਾਊਂਡ ਚਾਹੀਦਾ, ਅਸੀਂ ਠੇਕਾ ਵੀ ਕੋਲੋਂ ਭਰ ਦਾਂਗੇ। ਪਰ ਕਿਉਂ ਠੇਕਾ ਕਿਉਂ ਭਰਨਾ? ਕਿਉਂਕਿ ਪੰਚਾਇਤ ਵੱਲੋਂ ਇਹ ਜਿਹੜੀ ਜਗ੍ਹਾ ਦਿੱਤੀ ਗਈ ਆ, ਇਸ ਜਗ੍ਹਾ ਤੇ ਸਿਆਸਤ ਕੀਤੀ ਜਾ ਰਹੀ ਹੈ, ਜਵਾਨਾਂ ਕੋਲੋਂ ਇਹ ਗਰਾਊਂਡ ਖੋਹਿਆ ਜਾ ਰਿਹਾ, ਭਾਰੀ ਰੋਸ ਪਾਇਆ ਜਾ ਰਿਹਾ, ਪੱਕੇ ਤੌਰ ਤੇ ਧਰਨਾ ਲਾ ਕੇ ਬੈਠਣ ਨੂੰ ਤਿਆਰ ਨੇ। ਮੈਂ ਦਰਸ਼ਕਾਂ ਨੂੰ ਦਿਖਾ ਵੀ ਚੁੱਕਿਆ ਕਿ ਮਗਰਲੇ ਪਾਸੇ ਟੈਂਟ ਵੀ ਲੱਗਿਆ ਹੋਇਆ, ਪ੍ਰਦਰਸ਼ਨ ਚੱਲ ਰਿਹਾ। ਸਿਆਸੀ ਲੀਡਰ ਆਉਂਦੇ ਨੇ, ਆਪਣਾ ਆਪਣਾ ਭਾਸ਼ਣ ਦੇ ਕੇ ਚਲੇ ਜਾਂਦੇ ਨੇ, ਹਮਾਇਤ ਕਰਦੇ ਨੇ, ਬਹੁਤ ਵਧੀਆ ਗੱਲ ਆ। ਪਰ ਅਸੀਂ ਅਭੀ ਇਹ ਆਪਣੇ ਮਾਧਿਅਮ ਰਾਹੀਂ ਕਹਾਂਗੇ ਕਿ ਇਹ ਗਰਾਊਂਡ ਜਵਾਨਾਂ ਕੋਲੇ ਰਹਿਣਾ ਚਾਹੀਦਾ, ਕਿਉਂਕਿ ਇਹ ਗਰਾਊਂਡ ਰਹੂਗਾ ਤਾਂ ਹੀ ਸਾਡੇ ਨੌਜਵਾਨ ਪੀੜ੍ਹੀ ਜਿਹੜੀ ਹੈ ਕਿ ਨਸ਼ੇ ਤੋਂ ਦੂਰ ਰਹੂਗੀ।
ਜੁੜੇ ਰਹੋ ਸਾਡੇ ਨਾਲ, ਗੱਲ ਕਰਾਵਾਂਗੇ ਉਹਨਾਂ ਜ਼ੁਬਾਨਾਂ ਦੇ ਨਾਲ ਵੀ ਉਹਨਾਂ ਦੇ ਜਜ਼ਬੇ ਨੂੰ ਜਿਹੜੀ ਠੇਸ ਪਹੁੰਚੀ ਆ, ਕਿੰਨਾ ਕੁ ਜਿਹੜਾ ਉਹ ਰੋਸ ਜਿਹੜਾ ਕਿ ਆਪਣੇ ਮਨ ਦੇ ਵਿੱਚ ਲਈ ਬੈਠੇ ਨੇ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਸਰ ਰਜ਼ਵਾਨ ਖਾਨ।
ਅੱਜ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ, ਇਹ ਕੀ ਸੀਗਾ?
ਇਹ ਉਲੀਕਿਆ ਗਿਆ ਸੀ ਆਪਣੇ ਜੀ ਗਰਾਊਂਡ ਲਈ ਇਕੱਠ ਕਰਿਆ ਗਿਆ ਸੀ, ਪਿੰਡ ਦੀ ਪੰਚਾਇਤ ਗਰਾਊਂਡ ਖੋਹ ਰਹੀ ਹੈ ਜੀ।
ਠੀਕ ਹੈ, ਤੇ ਇਹ ਕਿੰਨੇ ਟਾਈਮ ਤੋਂ ਇਹਦਾ ਮਸਲਾ ਚੱਲ ਰਿਹਾ ਸੀ ਗਰਾਊਂਡ ਦਾ ਜੀ?
ਇਹਦਾ ਮਸਲਾ ਸਾਨੂੰ ਤਕਰੀਬਨ 2 ਮਹੀਨੇ ਹੋ ਗਏ ਜੀ। ਅਸੀਂ ਪਿਆਰ ਨਾਲ ਵੀ ਸਾਰੀ ਗੱਲ ਕਰ ਲਈ, ਸਾਰਾ ਕੁਝ ਅਸੀਂ ਕਰ ਲਿਆ ਜੀ, ਪਰ ਜਿਹੜੀ ਮੌਜੂਦਾ ਪੰਚਾਇਤ ਆ ਜੀ ਉਹ ਮੰਨ ਨਹੀਂ ਰਹੀ।
ਕੀ ਪਿਛਲੇ ਪੰਚਾਇਤਾਂ ਵੱਲੋਂ ਉਹਦਾ ਕੋਈ ਮਤਾ ਵਗੈਰਾ ਪਾਇਆ ਹੋਊਗਾ?
ਇਹਦਾ ਹੀ ਮਤਾ ਪਾ ਕੇ ਸਾਨੂੰ ਦਿੱਤਾ ਹੋਇਆ, ਸਾਡੇ ਕੋਲ ਮਤੇ ਦੀ ਕਾਪੀ ਸਾਰਾ ਕੁਝ ਪਿਆ ਸਰ।
ਕਿੰਨਾ ਸਮਾਂ ਹੋ ਗਿਆ ਮਤਾ ਪਏ ਨੂੰ?
ਮਤਾ 2023 ਚ ਪਿਆ ਸੀ ਸਰ।
2023 ਚ ਮਤਾ ਪਿਆ ਹੋਇਆ, 2 ਸਾਲ ਹੋ ਗਏ ਤਕਰੀਬਨ ਮਤਾ ਪਏ ਨੂੰ। ਇਹ ਪੰਚਾਇਤ ਕਿਤੇ ਤੁਹਾਡੇ ਨਾਲ ਸਿਆਸੀ ਰੰਜਿਸ਼ ਤਾਂ ਨਹੀਂ ਕਰ ਰਹੀ?
ਇਹ ਸਿਆਸੀ ਰੰਜਿਸ਼ ਹੀ ਕਰਦੀ ਹੈ ਸਰ।
ਇਹ ਵੋਟਾਂ ਦਾ ਮਸਲਾ ਹੋ ਸਕਦਾ।
ਹਾਂਜੀ, ਇਹ ਕਹਿੰਦੇ ਸਾਡੀ ਜਿੱਦ ਆਈ, ਅਸੀਂ ਇਹ ਗਰਾਊਂਡ ਛਡਾਉਣਾ ਬਸ।
ਇਸ ਗਰਾਊਂਡ ਦੇ ਵਿੱਚ ਹੁਣ ਤੱਕ ਕਿੰਨੀਆਂ ਗੇਮਾਂ ਹੋ ਚੁੱਕੀਆਂ ਨੇ, ਕਿਹੜੇ ਕਿਹੜੇ ਗੇਮਾਂ?
ਇੱਥੇ 2 ਟੂਰਨਾਮੈਂਟ ਕ੍ਰਿਕਟ ਦੇ ਹੋ ਚੁੱਕੇ ਨੇ ਜੀ ਤੇ ਇੱਕ ਕਬੱਡੀ ਦਾ ਹੋਇਆ ਜੀ।
ਹਰ ਸੰਡੇ ਲੀਗ ਹੁੰਦੀ ਹੈ ਉਰੇ।
ਤੇ ਐਤਵਾਰ ਨੂੰ ਇਹ ਲੀਗ ਹੁੰਦੀ ਹੈ ਜੀ, ਵੱਖ-ਵੱਖ ਪਿੰਡਾਂ ਦੇ ਆ ਕੇ ਉਰੇ ਖੇਡਦੇ ਨੇ, ਕਿਉਂਕਿ ਇਹ ਸਾਡੇ 4 ਪਿੰਡਾਂ ਕੋਲ ਇੱਕ ਗਰਾਊਂਡ ਹੈ ਜੀ। ਕਿਤੇ ਵੀ ਪੰਚਾਇਤੀ ਜ਼ਮੀਨ ਹੈ ਨਹੀਂ 4 ਪਿੰਡਾਂ ਕੋਲ, ਤਾਂ ਉਹ ਸਾਡੇ ਪਿੰਡ ਦੁਗਨੀਓ ਖੇਡਣ ਆਉਂਦੀ ਹੈ ਜੀ।
ਤੇ ਠੇਕੇ ਤੇ ਲੈਣ ਦਾ ਹੀ ਮਸਲਾ ਕੋਈ ਹੋ ਰਿਹਾ ਸੀਗਾ?
ਠੇਕੇ ਤੇ ਅਸੀਂ 2 ਵਿੱਘੇ ਤਾਂ ਵੈਸੇ ਲਈ ਹੋਈ ਜੀ, ਉਹਦਾ ਠੇਕਾ ਦਿੰਦੇ ਹਾਂ ਅਸੀਂ ਸਾਲਾਨਾ 32,000।
ਕਿੰਨੇ ਟਾਈਮ ਤੋਂ?
ਉਹ ਹੋ ਗਏ ਸਾਨੂੰ 1.5 ਸਾਲ ਹੋ ਗਏ ਜੀ ਦਿੰਦਿਆਂ ਨੂੰ।
ਠੀਕ ਹੈ।
ਹਾਂਜੀ।
ਤੇ ਫਿਰ ਹੁਣ ਜਿਹੜੀ ਆਹ ਵਾਲੇ ਗਰਾਊਂਡ ਦੀ ਗੱਲ, ਇਹਦੀ ਵੀ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਠੇਕੇ ਤੇ ਲੈਣ ਬਾਰੇ ਜੀ।
ਇਹ ਉਹਨਾਂ ਨੇ ਕਿਸੇ ਨੂੰ ਨਹੀਂ ਪੁੱਛਿਆ ਹੈਗਾ ਜੀ। ਉਹਨਾਂ ਨੇ ਉਸ ਦਿਨ 12 ਵਜੇ ਕੇ 15 ਮਿੰਟਾਂ ਤੇ ਹੀ ਹੋਕਾ ਦਿੱਤਾ ਤੇ 1 ਵਜੇ ਨੂੰ ਉਹਦੀ ਬੋਲੀ ਕਰਾਤੀ ਜੀ।
ਠੀਕ ਹੈ।
ਉੱਥੇ ਕੁਝ ਹੀ ਲੋਕ ਪਹੁੰਚੇ ਤੇ ਜਿਨ੍ਹਾਂ ਚੋਂ ਮੈਂ ਪਹੁੰਚ ਗਿਆ ਸੀ। ਮੈਂ ਉਹਨਾਂ ਨੂੰ ਕਿਹਾ ਵੀ ਇਹ ਬੋਲੀ ਮੈਂ ਦੂੰਗਾ। ਉਹਨਾਂ ਨੇ ਮੇਰੀ ਜੀ ਸਿਕਿਉਰਿਟੀ ਫੀਸ ਵੀ ਨਹੀਂ ਭਰਾਈ ਹੈਗੀ।
ਠੀਕ ਹੈ।
ਕੀ ਜਿਹੜੀ ਬੋਲੀ ਹੋਈ ਆ ਉਹਦੀ ਗੁਰੂ ਘਰ ਵਿਖੇ ਅਨਾਉਂਸਮੈਂਟ ਵਗੈਰਾ ਹੋਈ ਹੈ ਕੋਈ ਬੋਲੀ?
ਉਹਦੀ ਹਾਂਜੀ, ਬਸ ਇੱਕ ਵਾਰ ਅਨਾਉਂਸਮੈਂਟ ਕਰਵਾ ਕੇ, ਕਿਉਂਕਿ 3 ਦਿਨ ਪਹਿਲਾਂ ਅਨਾਉਂਸਮੈਂਟ ਕਰਨੀ ਪੈਂਦੀ ਤੇ ਲਿਖ ਕੇ ਦੇਣਾ ਪੈਂਦਾ। ਨਾ ਤਾਂ ਉਹਨਾਂ ਨੇ ਕੋਈ ਨੋਟਿਸ ਲਾਇਆ, ਨਾ ਕੋਈ ਲਿਖ ਕੇ ਦਿੱਤਾ। 15-20 ਮਿੰਟ ਪਹਿਲਾਂ ਅਨਾਉਂਸਮੈਂਟ ਕਰਕੇ ਬੋਲੀ ਕਰਾ ਕੇ ਖਤਮ ਕਰਿਆ। ਤੇ ਬੋਲੀ ਉਹਨਾਂ ਨੇ ਤਕਰੀਬਨ 20 ਤੋਂ 25 ਮੁਲਾਜ਼ਮ ਪੁਲਿਸ ਦੇ ਤੇ ਜਿਨ੍ਹਾਂ ਦੇ ਵਿੱਚ ਬੋਲੀ ਕਰਵਾਈ ਹੈ।
ਚਲੋ ਧੱਕੇਸ਼ਾਹੀ ਕਰਾਈ ਆ ਬੋਲੀ ਤਾਂ ਕੋਈ ਕਹਿ ਨਹੀਂ ਸਕਦੇ।
ਹਾਂ, ਪਰ ਪੁਲਿਸ ਪ੍ਰਸ਼ਾਸਨ ਨੇ ਸਾਡੇ ਨਾਲ ਕੋਈ ਧੱਕੇਸ਼ਾਹੀ ਨਹੀਂ ਕੀਤੀ। ਉਹਨਾਂ ਨੇ ਬਸ ਸਾਨੂੰ ਕਿਹਾ ਵੀ ਲੜਨ ਤੋਂ ਰੁਕੋ ਤੇ ਤੁਸੀਂ ਕੁਝ ਵੀ ਬੋਲ ਸਕਦੇ ਹੋ, ਕੋਈ ਚੱਕਰ ਨਹੀਂ, ਵੀ ਬਸ ਹੱਥੋਂ ਪਾਈ ਨਹੀਂ ਕਰਨੀ।
ਹੁਣ ਇਹਦੀ ਬੋਲੀ ਹੋ ਗਈ ਜੀ?
ਹਾਂਜੀ, ਬੋਲੀ ਹੋ ਗਈ ਜੀ ਇਹਦੀ 2,04,000 ਰੁਪਏ ਚ ਬੋਲੀ ਹੋ ਚੁੱਕੀ ਹੈ ਜੀ।
ਠੀਕ ਹੈ, ਤੇ ਫਿਰ ਤੁਹਾਡੇ
ਤੇ ਹੁਣ ਪੰਚਾਇਤ ਕਹਿੰਦੀ ਅਸੀਂ ਵਾਹਾਂਗੇ ਜੀ, ਵੀ ਬਹਾਈ ਕਰਾਂਗੇ ਗਰਾਊਂਡ ਦੀ।
ਠੀਕ ਹੈ,
ਸਾਡੀ ਪੱਕੀ ਪਿੱਚ ਬਣੀ ਹੋਈ ਹੈ ਜੀ, ਨੈਟ ਲੱਗਿਆ ਹੋਇਆ, ਸਾਰਾ ਕੁਝ ਕਰਿਆ ਹੋਇਆ ਬਾਈ।
ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਜਿਹੜੀ ਇਹ ਪੰਚਾਇਤ ਆ ਜੀ ਇਹ ਰੱਦ ਹੋਣੀ ਚਾਹੀਦੀ ਆ, ਇਹ ਤੇ ਕਾਰਵਾਈ ਹੋਣੀ ਚਾਹੀਦੀ ਆ। ਉੱਤੋਂ ਦੀ ਇਹ ਸਾਡੇ ਤੇ ਨਸ਼ੇ ਦੇ ਇਲਜ਼ਾਮ ਲਾਉਂਦੇ ਨੇ ਜੀ। ਸਾਡੇ ਤੋਂ ਖੇਡਣ ਵਾਲੇ ਮੁੰਡੇ ਚੋਂ ਕੋਈ ਵੀ ਨਸ਼ਾ ਕਰਦਾ ਹੋਵੇ ਜੀ, ਅਸੀਂ ਡੋਪ ਟੈਸਟ ਕਰਵਾ ਲਓ, ਅਸੀਂ ਦੇਣਦਾਰ ਆ। ਪਰ ਜਿਹੜੇ ਲੋਕ ਸਾਡੇ ਤੇ ਨਸ਼ੇ ਦੇ ਇਲਜ਼ਾਮ ਲਾ ਰਹੇ ਨੇ, ਉਹਨਾਂ ਦਾ ਡੋਪ ਟੈਸਟ ਕਰਾਓ ਜੀ, ਉਹ ਪੱਕੇ ਨਸ਼ੇੜੀ ਨੇ।
ਤੇ ਪ੍ਰਸ਼ਾਸਨ ਨੇ ਅਧਿਕਾਰੀਆਂ ਦੇ ਨਾਲ ਤੁਹਾਡੀ ਪਹਿਲਾਂ ਕੋਈ ਰਾਬਤਾ ਨਹੀਂ ਹੋਇਆ, ਗੱਲਬਾਤ ਨਹੀਂ?
ਗੱਲਬਾਤ ਹੋਈ ਸੀ ਜੀ, ਉਹ ਕਹਿੰਦੇ ਵੀ ਇਹ ਗਰਾਊਂਡ ਵਾਹ ਨਹੀਂ ਸਕਦੇ, ਪਰ ਜਿਹੜੇ ਸਾਡੀ ਪੰਚਾਇਤ ਆ ਉਹ ਕਹਿੰਦੇ ਸਾਡਾ ਜ਼ੋਰ ਆ ਜੀ, ਅਸੀਂ ਬਹਾਵਾਂਗੇ। ਸਾਡੀ ਕੱਲ ਮੀਟਿੰਗ ਹੋਈ ਹੈ ਜੀ, ਆਪਣੇ ਦਲਵੀਰ ਸਿੰਘ ਦਲਬੀਰ ਸਿੰਘ ਢਿੱਲੋਂ ਸਾਹਿਬ ਨਾਲ ਜੀ, ਜਿਹੜੇ ਆਪਣੇ OSD ਨੇ ਜੀ ਧੂਰੀ ਤੋਂ, ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ 2 ਦਿਨ ਵਿੱਚ ਤੁਹਾਡਾ ਮਸਲਾ ਹੱਲ ਕੀਤਾ ਜਾਊਗਾ ਜੀ।
ਅਗਰ 2 ਦਿਨ ਚ ਮਸਲਾ ਨਹੀਂ ਹੱਲ ਹੁੰਦਾ, ਫਿਰ ਅਗਲੀ ਕਾਰਵਾਈ ਤੁਹਾਡੀ ਕੀ ਹੋਊ?
ਅਗਲੀ ਕਾਰਵਾਈ ਤਾਂ ਅਸੀਂ ਫਿਰ ਬਹੁਤ ਵੱਡਾ ਇਕੱਠ ਕਰਾਂਗੇ ਜੀ, ਵੱਡੇ ਪੱਧਰ ਤੇ। ਫਿਰ ਅਸੀਂ ਸੀਐਮ ਭਗਵੰਤ ਮਾਨ ਸਾਹਿਬ ਜਿੱਥੇ ਆਉਣਗੇ, ਅਸੀਂ ਉੱਥੇ ਆਪਦਾ ਇਕੱਠ ਲੈ ਕੇ ਜਾਵਾਂਗੇ, ਆਪਣੀ ਮੰਗਾਂ ਰੱਖਾਂਗੇ ਜੀ।
ਹਾਂਜੀ ਜੀ, ਕੀ ਕਹਿਣਾ ਚਾਹੋਗੇ ਇਸ ਪ੍ਰੋਗਰਾਮ ਬਾਰੇ?
ਮੇਰਾ ਨਾਮ ਕਰਮਜੀਤ ਮਾਣੂਕੇ ਆ, ਮੈਂ ਸੂਬਾ ਮੀਤ ਪ੍ਰਧਾਨ ਆ ਨੌਜਵਾਨ ਭਾਰਤ ਸਭਾ। ਅੱਜ ਦੁਗਨੀ ਪਿੰਡ ਅਸੀਂ ਆਪਦੀ ਟੀਮ ਲੈ ਕੇ ਆਏ ਆ। ਇਸ ਪਿੰਡ ਦਾ ਜਿਹੜਾ ਖੇਡ ਗਰਾਊਂਡ ਆ, ਪਹਿਲਾਂ ਪੰਚਾਇਤ ਨੇ ਮਤਾ ਪਾ ਕੇ ਛੱਡਿਆ ਹੋਇਆ ਤੇ ਅੱਜ ਇਹਨਾਂ ਤੇ ਗਰਾਊਂਡ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬਹੁਤ ਨਿੰਦਣਯੋਗ ਆ। ਤੇ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਇਹਨਾਂ ਨੌਜਵਾਨਾਂ ਨਾਲ ਡਟ ਕੇ ਖੜੇ ਆ। ਇਹ ਗਰਾਊਂਡ ਇਹਨਾਂ ਨੂੰ ਮਿਲਣਾ ਚਾਹੀਦਾ। ਇਸ ਪੰਚਾਇਤ ਨੂੰ ਚਾਹੀਦਾ ਕਿ ਸਟੈਪ ਪਿੱਛੇ ਪੱਟਣ ਦੀ ਬਜਾਏ ਇੱਕ ਸਟੈਪ ਅੱਗੇ ਪੱਟਣਾ ਚਾਹੀਦਾ। ਇਹਨਾਂ ਨੇ ਨੈੱਟ ਆਪਦੇ ਪੱਲਿਓਂ ਲਾਇਆ, ਪਿੱਚ ਆਪਦੇ ਪੱਲਿਓਂ ਬਣਾਈ ਹੈ। ਇਹ ਸਾਰੀ ਜ਼ਿੰਮੇਵਾਰੀ ਪੰਚਾਇਤ ਦੀ ਬਣਦੀ ਹੈ ਕਿ ਇਸ ਗਰਾਊਂਡ ਦੇ ਵਿੱਚ ਇਹਨੂੰ ਖੋਹਣ ਦੀ ਬਜਾਏ ਜੋ ਸਹੂਲਤ ਦੀ ਲੋੜ ਹੈ, ਇਹਨਾਂ ਨੌਜਵਾਨਾਂ ਨੂੰ ਪੁੱਛ ਕੇ ਇਹਨਾਂ ਨੂੰ ਮਿਲਣੀ ਚਾਹੀਦੀ ਆ। ਇਹਨਾਂ ਵਾਸਤੇ ਡਾਈਟ ਦਾ, ਇਹਨਾਂ ਵਾਸਤੇ ਕਿੱਟਾਂ ਦਾ ਬਕਾਇਦਾ ਤੌਰ ਤੇ ਪੰਚਾਇਤ ਵੱਲੋਂ, ਸਰਕਾਰ ਵੱਲੋਂ ਪ੍ਰਬੰਧ ਕਰਕੇ ਦੇਣਾ ਚਾਹੀਦਾ। ਅਸੀਂ ਸਾਰੇ ਪੰਜਾਬ 'ਚ ਮੁਹਿੰਮ ਚਲਾ ਰਹੇ ਹਾਂ। ਬਹੁਤ ਸਾਰੇ ਹਜ਼ਾਰਾਂ ਪਿੰਡ ਪੰਜਾਬ ਦੇ ਇਸ ਤਰ੍ਹਾਂ ਦੇ ਆ ਜਿੱਥੇ ਨੌਜਵਾਨਾਂ ਵਾਸਤੇ ਖੇਡਣ ਵਾਸਤੇ ਕੋਈ ਗਰਾਊਂਡ ਹੀ ਨਹੀਂ ਹੈਗਾ, ਕੋਈ ਸਰਕਾਰੀ ਕੋਚ ਨਹੀਂ, ਕੋਈ ਡਾਈਟ ਨਹੀਂ, ਕੋਈ ਕਿੱਟਾਂ ਨਹੀਂ ਹੈਗੀਆਂ। ਦੁਗਨੀ ਪਿੰਡ ਦੇ ਨੌਜਵਾਨਾਂ ਨੇ ਮਸਲਾ ਚੱਕਿਆ, ਇੱਕ ਪਿੰਡ ਦਾ ਨਹੀਂ, ਬਹੁਤ ਸਾਰੇ ਪਿੰਡਾਂ ਦਾ ਨੌਜਵਾਨਾਂ ਤੇ ਪੰਜਾਬ ਦੇ ਸਾਰੇ ਨੌਜਵਾਨਾਂ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਦੁਗਨੀ ਪਿੰਡ ਦੇ ਨੌਜਵਾਨਾਂ ਤੋਂ ਸੇਧ ਲੈ ਕੇ ਆਪਦੇ ਆਪਦੇ ਪਿੰਡ ਦੇ ਵਿੱਚ ਇਕੱਠ ਕਰਕੇ ਮੰਗ ਕਰੋ ਕਿ ਹਰ ਇੱਕ ਪਿੰਡ ਦੇ ਵਿੱਚ ਖੇਡ ਗਰਾਊਂਡ ਚਾਹੀਦਾ। ਇਹ ਸਰਕਾਰ ਨੇ ਐਲਾਨ ਕੀਤਾ ਸੀਗਾ ਇਸ ਵਿਧਾਨ ਸਭਾ ਦੇ ਬਜਟ ਦੇ ਵਿੱਚ ਕਿ 927 ਕਰੋੜ ਰੁਪਈਆ ਜਿਹੜਾ ਹੈਗਾ ਅਸੀਂ ਖੇਡਾਂ ਵਾਸਤੇ ਰੱਖਿਆ, ਹਰ ਇੱਕ ਪਿੰਡ ਨੂੰ ਦੇਵਾਂਗੇ। ਤੇ 927 ਕਰੋੜ 12,000 ਪਿੰਡਾਂ ਦੇ ਹਿਸਾਬ ਨਾਲ ਅਸੀਂ ਜੇ ਦੇਖੀਏ ਤਾਂ ਇੱਕ ਪਿੰਡ ਨੂੰ ਧੇਲੀਆਂ ਚਵਾਨੀਆਂ ਹੀ ਆਉਂਦੀਆਂ। ਇੰਨੇ ਪੈਸਿਆਂ ਦੇ ਵਿੱਚ ਨਾ ਗਰਾਊਂਡ ਦਿੱਤਾ ਜਾ ਸਕਦਾ, ਨਾ ਕੋਈ ਸਮਾਨ ਦਿੱਤਾ ਜਾ ਸਕਦਾ ਹੈਗਾ। ਹਜ਼ਾਰਾਂ ਕਰੋੜ ਰੁਪਈਆਂ ਦੀ ਲੋੜ ਆ ਜੇ ਖੇਡ ਢਾਂਚੇ ਨੂੰ ਠੀਕ ਤਰੀਕੇ ਨਾਲ ਚਲਾਉਣਾ ਹੈਗਾ। ਇਹ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਇਹ ਸਿਰਫ ਫੋਕਾ ਨਾਰਾ। ਜਿੰਨਾ ਸਮਾਂ ਨਸ਼ਿਆਂ ਤੋਂ ਖਹਿੜਾ ਛੁਡਾਉਣ ਵਾਸਤੇ ਖੇਡਾਂ ਦਾ ਪ੍ਰਬੰਧ ਨਹੀਂ ਕੀਤਾ ਜਾਂਦਾ, ਜੇ ਖੇਡਾਂ ਦਾ ਪ੍ਰਬੰਧ ਹੋਊ, ਨੌਜਵਾਨ ਵਾਸਤੇ ਰੁਝੇਵਾਂ ਹੋਊਗਾ, ਆਪਦਾ ਪਸੀਨਾ ਗਰਾਊਂਡ ਦੇ ਵਿੱਚ ਆ ਕੇ ਵਹਾਊਗਾ, ਫੇਰ ਹੀ ਨਸ਼ਿਆਂ ਵਾਲੇ ਪਾਸੋਂ ਖਹਿੜਾ ਜਿਹੜਾ ਛੁਡਾਇਆ ਜਾ ਸਕਦਾ, ਫੇਰ ਹੀ ਗੈਂਗਵਾਰ ਜਿਹੜੀ ਆ ਪੰਜਾਬ ਚੋਂ ਖਤਮ ਕੀਤੀ ਜਾ ਸਕਦੀ ਹੈ। ਇਹਨਾਂ ਨੌਜਵਾਨਾਂ ਨੂੰ ਜਿੱਥੋਂ ਤੱਕ ਲੋੜ ਪਈ, ਨੌਜਵਾਨ ਭਾਰਤ ਸਭਾ ਇਹਨਾਂ ਦੇ ਨਾਲ ਖੜੀ ਹੈ। ਜਿੱਥੇ ਜ਼ਰੂਰਤ ਪਈ ਅਸੀਂ ਸੰਘਰਸ਼ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਕਰਾਂਗੇ। ਇਹ ਇੱਥੇ ਪੱਕੇ ਤੌਰ ਤੇ ਬੈਠਣਾ ਵੀ ਚਾਹੀਦਾ ਤੇ ਡੀਸੀ ਸਾਹਿਬ ਨੂੰ ਇੱਕ ਵਫਦ ਦੇ ਤੌਰ ਤੇ ਮਿਲ ਕੇ ਮੰਗ ਵੀ ਕੋਸ਼ਿਸ਼ ਕਰਾਂਗੇ ਕੀਤੀ ਜਾਵੇ ਕਿ ਜਿਹੜੀ ਬੋਲੀ ਹੋਈ ਆ ਉਹਨੂੰ ਰੱਦ ਕੀਤਾ ਜਾਵੇ ਤੇ ਇਹ ਗਰਾਊਂਡ ਪਿੰਡ ਦੇ ਨੌਜਵਾਨਾਂ ਕੋਲੇ ਹੀ ਰਹਿਣਾ ਚਾਹੀਦਾ। ਮਿਹਰਬਾਨੀ।
ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਉਹਨਾਂ ਦਾ ਹਲਕਾ ਹੈ?
ਦੇਖੋ, ਅਸੀਂ ਤਾਂ ਪਿੰਡ ਦੇ ਨੌਜਵਾਨਾਂ ਨੂੰ, ਇਸ ਇਲਾਕੇ ਦੇ ਸਾਰੇ ਨੌਜਵਾਨਾਂ ਨੂੰ, ਇਹ ਵਿਚਾਰੇ ਖੇਡਣ ਵਾਲੇ ਆ, ਖਿਡਾਰੀ ਆ, ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਬੜਾ ਪਤਾ ਨਹੀਂ ਹੈਗਾ। ਅੱਜ ਤੱਕ ਇਹਨਾਂ ਸੱਤਾਧਾਰੀਆਂ ਤੋਂ ਵੀ ਬਚ ਕੇ ਰਹੋ ਤੇ ਜਿਹੜੇ ਸੱਤਾ ਤੋਂ ਬਾਹਰ ਆ ਤੇ ਸੱਤਾ ਚ ਆਉਣ ਦੀ ਕੋਸ਼ਿਸ਼ ਕਰ ਰਹੇ ਉਹਨਾਂ ਤੋਂ ਵੀ ਬਚ ਕੇ ਰਹੋ। ਉਹ ਟਪੂਸੀ ਮਾਰ ਕੇ ਕਿਤੇ ਉਹਦੇ 'ਚ, ਕਿਤੇ ਉਹਦੇ 'ਚ ਇਹ ਜਾਂਦੇ ਜੁੰਦੇ ਰਹਿੰਦੇ ਆ। ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ ਹੈਗਾ। ਇਹਨਾਂ ਸਾਰਿਆਂ ਤੋਂ ਬਚ ਕੇ ਰਹੋ। ਇਹ ਤੁਹਾਡੇ ਨਾਮ ਤੇ ਤੁਹਾਡਾ ਖੂਨ ਪੀਣੀਆਂ ਜੋਕਾਂ, ਇਹਨਾਂ ਨੂੰ ਤੁਸੀਂ ਜਾਣਦੇ ਨਹੀਂ ਇਹ ਕੀ ਸ਼ੈਆਂ ਹੈਗੀਆਂ। ਇਹ ਸਾਨੂੰ ਸਿਰਫ ਸੰਦ ਸਮਝਦੇ ਆ, ਸਾਨੂੰ ਗੁੰਡੇ ਮਵਾਲੀ ਬਣਾ ਕੇ ਗੈਂਗਵਾਰ ਕਰਵਾਉਂਦੇ ਆ ਸਾਡੇ ਹੱਥੋਂ, ਗੈਂਗਸਟਰ ਸਾਨੂੰ ਬਣਾਉਂਦੇ ਆ। ਇਹ ਸਾਡਾ ਭਵਿੱਖ ਨਹੀਂ ਸਵਾਰਨਾ ਚਾਹੁੰਦੇ, ਇਹ ਆਪਦਾ ਭਵਿੱਖ ਸਾਡੇ ਰਾਹੀਂ ਸਵਾਰਨਾ ਚਾਹੁੰਦੇ ਆ। ਤੇ ਇਹ ਗਰਾਊਂਡ
ਅਕਸਰ ਦੇਖਿਆ, ਮੈਂ ਤੁਹਾਡੀ ਗੱਲ ਟੋਕੂੰਗਾ, ਅਕਸਰ ਦੇਖਿਆ ਜਾਂਦਾ ਆ ਵੀ ਜਿਹੜਾ ਸਰਕਾਰਾਂ ਦੀ ਭਵਿੱਖ ਹੁੰਦਾ, ਆਉਣ ਵਾਲੀ 27 ਦੇ ਚੋਣ ਹੋਣ ਲੱਗੀ ਆ, ਨੌਜਵਾਨੀ ਤੇ ਨਿਰਭਰ ਹੁੰਦਾ। ਕਿ ਆਹ ਹਾਲਾਤਾਂ ਨੂੰ ਦੇਖ ਕੇ ਸਰਕਾਰ ਦਾ ਮੁੜ ਕੇ ਜਿਹੜਾ ਹੈਗਾ ਸੱਤਾ ਦੇ ਵਿੱਚ ਆਉਣ ਦਾ ਕੋਈ ਮੌਕਾ ਨਹੀਂ?
ਵੇਖੋ, ਮੈਂ ਉਹੀ ਗੱਲ ਕਹਿ ਰਿਹਾ ਕਿ ਜਦੋਂ ਲੋੜ ਹੁੰਦੀ ਆ ਵੋਟਾਂ ਦੀ, ਉਦੋਂ ਸਾਰੇ ਤੁਹਾਡੇ ਕੋਲੇ ਆ ਜਾਂਦੇ ਆ, ਤੁਹਾਡੇ ਦਰਵਾਜ਼ਿਆਂ ਤੇ ਆ ਕੇ ਖੜ ਜਾਂਦੇ ਆ। ਪਹਿਲਾ, ਦੂਜਾ, ਤੀਜਾ, ਚੌਥਾ, ਸਾਰੀ ਜਿਹੜੇ ਬੈਠੇ ਆ ਤੇ ਜਿਹੜੇ ਬਾਹਰ ਆ ਸਾਰੀ, ਉਹ ਸਾਰੇ ਤੁਹਾਨੂੰ ਵੋਟਾਂ ਸਮਝਦੇ ਆ। ਤੇ ਜਿਹੜੇ ਇਹ ਸਰਕਾਰ ਦੀ ਗੱਲ ਆ, ਇਹਨਾਂ ਨੇ ਪਹਿਲਾਂ ਵੀ ਨੌਜਵਾਨਾਂ ਦਾ ਸਭ ਤੋਂ ਵੱਡਾ ਮੁੱਦਾ ਨਸ਼ਿਆਂ ਦਾ ਲਿਆ ਸੀਗਾ, ਉਹਦੇ ਨਾਂ ਤੇ ਹੀ ਵੋਟਾਂ ਲਈਆਂ ਸੀਗੀਆਂ। ਅੱਜ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਅਸੀਂ ਕਹਿੰਦੇ ਫੇਰ ਹੀ ਸਾਰਥਕ ਆ ਜੇ ਪੰਜਾਬ ਦੇ ਵਿੱਚੋਂ ਨਸ਼ੇ ਤਸਕਰ, ਗੁੰਡੇ, ਮਵਾਲੀ, ਪੁਲਿਸ ਵਾਲੇ ਤੇ ਜਿਹੜੇ ਸਿਆਸਤਦਾਨ ਆ, ਇਹਨਾਂ ਦਾ ਜਿਹੜਾ ਗੱਠਜੋੜ ਬਣਿਆ, ਜਿੰਨਾ ਸਮਾਂ ਟੁੱਟਦਾ ਨਹੀਂਗਾ, ਓਨਾ ਸਮਾਂ ਨਸ਼ਾ ਖਤਮ ਕੀਤਾ ਹੀ ਨਹੀਂ ਜਾ ਸਕਦਾਗਾ। ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਪਰ ਚਿੱਟੇ ਨਾਲ ਆਏ ਦਿਨ ਜਿਹੜੀਆਂ ਮੌਤਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਹੋ ਰਹੀਆਂ, ਤੇ ਨਸ਼ਿਆਂ ਤੋਂ ਖਹਿੜਾ ਤਾਂ ਹੀ ਛਡਾਇਆ ਜਾ ਸਕਦਾ ਜੇ ਇਹ ਖੇਡ ਗਰਾਊਂਡ ਬਚਣਗੇ, ਇਹਨਾਂ ਨੂੰ ਮਿਲਣਗੇ। ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਡਟ ਕੇ ਨਾਲ ਖੜੇ ਆ। ਸੰਘਰਸ਼ ਹੀ ਇੱਕਮਾਤਰ ਤਰੀਕਾ, ਉਹਦੇ ਨਾਲ ਹੀ ਗਰਾਊਂਡ ਬਚਾਇਆ ਜਾ ਸਕਦਾ।
ਲਿਆ ਹੈ ਪਿਛਲੀਆਂ ਪੰਚਾਇਤਾਂ ਦਾ।
ਕੀ ਕੀ ਕਾਰਨ ਆ, ਮਤਲਬ ਉਹ ਜਗ੍ਹਾ ਖਾਲੀ ਕਿਉਂ ਕਰਾਈ ਉਹਨੂੰ ਕਰਾਈ ਜਾ ਰਹੀ ਹੈ? ਪਹਿਲਾਂ ਤਾਂ ਦਿੱਤੀ ਸੀ ਜ਼ਿਆਦਾ ਉਹਨਾਂ ਨੂੰ।
ਜੀ ਉਹਨਾਂ ਦੀ ਸਿਆਸਤ ਆ ਇਹ, ਜਿੱਦਾਂ ਬਹਿਸ ਕੱਢਦੇ ਨੇ ਇਹ ਜਾਣ ਜਾਣ ਕੇ,
ਪੰਚਾਇਤ ਆਮਦਨ
ਜਾਣ ਜਾਣ ਕੇ ਇਹ ਗੱਲਾਂ ਨੈਟਾਂ ਤੇ ਚਾੜਦੇ ਨੇ, ਕਦੇ ਕੁਛ ਕਹਿੰਦੇ ਨੇ। ਇਹਨਾਂ ਹੀ ਨੈਟਾਂ ਜਾਣ ਜਾਣ ਕੇ ਇਹੋ ਜਿਹੀਆਂ ਗੱਲਾਂ ਕਰਦੇ ਨੇ। ਇਹ ਇਸਲਾਮੀਆ ਸਕੂਲ ਛੱਡਿਆ ਹੈ ਇਹਨਾਂ ਵਾਸਤੇ, 5 ਵਿਗੇ ਗਰਾਊਂਡ ਵਾਸਤੇ।
ਸਰਪੰਚ ਦੀ ਜਾਣ ਕੇ ਸਾਡੀ ਵੋਟਾਂ ਮਹੀਨਾ ਦੋ।
ਇਹਨਾਂ ਦੀ ਬਾਈਟ ਲੈ ਲਓ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਸਦੀਕ ਖਾਂ, ਪੰਚ ਆ ਜੀ ਮੈਂ 1 ਨੰਬਰ ਵਾਰਡ ਦਾ।
ਕਿਹੜਾ ਪਿੰਡ?
ਪਿੰਡ ਮੇਰਾ ਦੁਗਨੀ ਆ ਜੀ।
ਇਹ ਪੰਚ ਸਾਹਿਬ, ਇਹ ਜਿਹੜਾ ਤੁਹਾਡੇ ਪਿੰਡ ਕੋਈ ਉਧਰ ਬੱਚੇ ਨੂੰ ਗਰਾਊਂਡ ਮਿਲਿਆ ਸੀਗਾ ਪਿਛਲੇ ਸਰਪੰਚ ਵੱਲੋਂ, ਉਹ ਬੱਚਿਆਂ ਨੇ ਨਵੀਂ ਪੰਚਾਇਤ ਤੁਹਾਡੇ ਇਲਜ਼ਾਮ ਲਾਇਆ ਵੀ ਉਹ ਤੋਂ ਖੋਹਿਆ ਜਾ ਰਿਹਾ, ਕੀ ਕਾਰਨ ਆ ਜੀ, ਕੀ ਗੱਲ?
ਜੀ ਸਰ। ਉਹ ਜੀ ਕੋਈ ਗਰਾਊਂਡ ਨਹੀਂ ਹੈਗਾ, ਉਹ ਜੀ ਇੱਕ ਮੁੱਦਾ ਬਣਾਇਆ ਸੀ, ਵੋਟਾਂ ਦਾ ਲਾਲਚ ਕੀਤਾ ਸੀ ਉਹ। ਜੀ 15 ਦਿਨ ਪਹਿਲਾਂ ਮਤਾ ਪਾਇਆ, ਮਤਾ ਵੀ ਉਹਦੇ ਸਾਈਨ ਵੀ ਹਾਲਾਂਕਿ ਉਹਨਾਂ ਦੇ ਮੈਂਬਰਾਂ ਦੇ ਜਾਲੀ ਨੇ, ਅਸੀਂ ਸਾਬਤ ਕਰ ਸਕਦੇ ਹਾਂ, ਮੈਂਬਰਾਂ ਦੇ ਸਾਈਨ ਵੀ ਜਾਲੀ ਨੇ। ਉਹ ਜ਼ਮੀਨ ਵਾਹੀ ਜਾਂਦੀ ਆ ਜੀ, ਉੱਥੇ ਮੋਟਰ ਸਾਡੀ ਲੱਗੀ ਹੋਈ ਆ 13 ਵਿੱਘਿਆਂ 'ਚ। ਉਹ ਪਹਿਲਾਂ ਵੀ ਅਸੀਂ ਠੇਕੇ ਦੇ ਦਿੰਦੇ ਤੇ ਸਾਡੇ ਕੋਲੇ ਠੇਕੇ ਵਾਲੇ ਪ੍ਰੂਫ ਵੀ ਪਏ ਨੇ, ਪਿਛਲੇ ਵੀ ਹੁਣ ਦੇ ਵੀ। ਜਿਹੜੀ ਜ਼ਮੀਨ ਉਹ ਠੇਕੇ ਦੇ ਦਿੱਤੀ ਜਾਂਦੀ ਸੀ, ਉਹ ਗਰਾਊਂਡ ਦੇ ਲਾਇਕ ਨਹੀਂ ਹੈਗੀ। ਸਾਡੇ ਦੁਗਨੀ ਪਿੰਡ ਦੇ ਵਿੱਚ ਆਹ ਗਰਾਊਂਡ ਸਾਡਾ ਛੱਡਿਆ ਹੋਇਆ ਜੀ, ਪਹਿਲੀ ਪੰਚਾਇਤ ਦਾ ਛੱਡਿਆ ਹੋਇਆ ਜੀ, ਇਹ ਖੁਦ ਮੈਂ ਨਾਲ ਲੱਗ ਕੇ ਛਡਵਾਇਆ ਸੀ ਜੀ ਇਹ ਗਰਾਊਂਡ। ਸਾਡੇ ਉਰੇ ਸਰਕਾਰ ਦਾ ਪੈਸਾ ਵੀ ਲੱਗਿਆ ਹੋਇਆ ਜੀ। ਹਾਲਾਂਕਿ ਹੁਣ ਜਿਹੜਾ ਨਸ਼ਿਆਂ ਵਿਰੁੱਧ ਕੰਮ ਚੱਲਦਾ ਉਹਦੇ ਕਰਕੇ ਪਹਿਲਾਂ ਇਹ ਵਿੱਚੋਂ ਨੀਵਾਂ ਦੀ ਏਸੀ ਇਹਦੇ 'ਚ ਭਰਾਓ ਪਵਾ ਰਹੇ ਹਾਂ, ਪਿੱਚ ਬਣਾ ਕੇ ਦੇਵਾਂਗੇ ਜੀ, ਉਰੇ ਬੱਚੇ ਖੇਡਣ ਜੀ। ਇਹ ਸਾਡਾ ਗਰਾਊਂਡ ਛਡਵਾਇਆ ਹੋਇਆ ਜੀ, ਇਹ ਵਾਕਈ ਲਿਖਿਆ ਵੀ ਹੋਇਆ ਜੀ ਗਰਾਊਂਡ, ਇਹ ਸਾਡਾ ਸਾਰਾ ਕੁਝ ਇਹ ਪਾਸ ਹੋਇਆ ਹੋਇਆ ਜੀ, ਇਹ ਗਰਾਊਂਡ ਆ ਜੀ ਸਾਡਾ।
ਇਹ ਕਿੰਨੀ ਜਗ੍ਹਾ ਜੀ?
ਇਹ ਜੀ 1 ਕਿੱਲਾ ਜਗ੍ਹਾ ਜੀ।
ਉਹ ਮਤਲਬ ਕਹਿ ਰਹੇ ਵੀ ਜਗ੍ਹਾ ਘੱਟ ਆ, ਇਹ ਵੀ ਕ੍ਰਿਕਟ ਲਈ ਵੀ ਜਗ੍ਹਾ ਵੱਧ ਚਾਹੀਦੀ ਆ।
ਨਹੀਂ, ਇਹ ਤਾਂ ਜੀ ਇੱਕ ਮੁੱਦਾ ਪਹਿਲਾਂ ਨਹੀਂ ਵੱਧ ਚਾਹੀਦੀ ਸੀ, ਪਹਿਲਾਂ ਵੀ ਚਾਹੀਦੀ ਸੀ ਜੀ। ਪਹਿਲਾਂ ਕਿਵੇਂ ਉਰੇ ਖੇਡਦੇ ਰਹੇ ਨੇ ਇੰਨੇ ਸਾਲਾਂ ਦੇ। ਹੁਣ ਉਹ ਸਾਨੂੰ ਪਤਾ ਵੀ ਸੋਸ਼ੇਬਾਜ਼ੀਆਂ ਕਰਦੇ ਨੇ, ਪਾਰਟੀਬਾਜ਼ੀ ਵਾਲੀਆਂ ਗੱਲਾਂ ਕਰਦੇ ਨੇ। ਅਸੀਂ ਪਾਰਟੀਬਾਜ਼ੀ ਨਹੀਂ ਚਾਹੁੰਦੇ, ਅਸੀਂ ਸਾਰਿਆਂ ਨੂੰ ਇੱਕ ਅੱਖ ਨਾਲ ਦੇਖਣਾ ਚਾਹੁੰਦੇ ਹਾਂ ਜੀ।
ਸਰ, ਦੁਗਣੀ ਪਿੰਡ ਕੋਈ ਪਲੇ ਗਰਾਊਂਡ ਦਾ ਜੀ ਮਾਮਲਾ ਜੀ, ਕੀ ਮਾਮਲਾ ਸਰ?
ਮਾਮਲਾ ਇਹ ਹੈ ਜੀ, ਉੱਥੇ ਇੱਕ ਜਗ੍ਹਾ ਛੱਡੀ ਹੋਈ ਹੈ ਜਿੱਥੇ ਕਿ ਮੁੰਡੇ ਕ੍ਰਿਕਟ ਖੇਡਦੇ ਨੇ ਤੇ ਉਹ ਪਿਛਲੀ ਪੰਚਾਇਤ ਨੇ ਉਹਨਾਂ ਨੂੰ ਛੱਡ ਦਿੱਤੀ ਸੀ ਜ਼ਮੀਨ, ਉਹਨੂੰ ਨਹੀਂ ਸੀ ਵਰਤ ਰਹੀ। ਪਰ ਪੰਚਾਇਤ ਕੋਲ ਆਪਣਾ ਕੋਈ ਪੁਰਾਣਾ ਬਿਜਲੀ ਦਾ ਬਕਾਇਆ ਬਿੱਲ ਖੜਾ ਹੈ, ਜਿਹਨੂੰ ਭਰਨ ਲਈ ਉਹਨਾਂ ਕੋਲ ਕੋਈ ਆਮਦਨ ਦਾ ਸਾਧਨ ਨਹੀਂ ਹੈ ਤੇ ਪੰਚਾਇਤ ਉਹਨੂੰ ਇੱਕ ਸਾਲ ਲਈ ਠੇਕੇ ਤੇ ਦੇਣਾ ਚਾਹੁੰਦੀ ਹੈ, ਕਿਉਂਕਿ ਪਿਛਲੇ 2 ਸਾਲਾਂ ਤੋਂ ਉਹ ਭਾਵੇਂ ਉਸ ਪਿੱਚ ਨੂੰ ਜਾਂ ਉੱਥੇ ਗਰਾਊਂਡ ਨੂੰ ਵਰਤ ਰਹੇ ਨੇ, ਪਰ ਉਸ ਤੇ ਕਿਸੇ ਤਰ੍ਹਾਂ ਦੀ ਕੋਈ ਗ੍ਰਾਂਟ ਪ੍ਰਾਪਤ ਨਹੀਂ ਹੋਈ ਜਾਂ ਉੱਥੇ ਕੋਈ ਸਪੋਰਟਸ ਦੀ ਫੈਸਿਲਿਟੀ ਨਹੀਂ ਬਣਾਈ ਗਈ। ਉਸ ਤੋਂ ਇਲਾਵਾ ਪੰਚਾਇਤ ਇਹ ਕਹਿੰਦੀ ਹੈ ਕਿ ਇਸ ਪਿੰਡ ਦੇ ਅੰਦਰ ਵੀ ਅੱਛੀ ਸਪੋਰਟਸ ਫੈਸਿਲਿਟੀ ਹੈਗੀ ਹੈ ਜਿਹਨੂੰ ਕਿ ਯੂਥ ਵਰਤ ਸਕਦਾ ਹੈ। ਇਸ ਕਰਕੇ ਉਹ ਸਿਰਫ ਇੱਕ ਸਾਲ ਲਈ ਇਹਨੂੰ ਕਿਰਾਏ ਤੇ ਦੇਣਾ ਚਾਹੁੰਦੇ ਨੇ ਤਾਂ ਕਿ ਉਹ ਆਪਣੇ ਪੁਰਾਣੇ ਬਕਾਏ ਕਲੀਅਰ ਕਰ ਸਕਣ।
ਉਹ ਸਰ, ਜਗ੍ਹਾ ਬਹੁਤ ਘੱਟ ਆ ਜਿਹੜੀ ਅੰਦਰ ਗਰਾਊਂਡ ਆ, ਕਹਿੰਦੇ ਵੀ ਇਹ ਜਗ੍ਹਾ ਵੱਧ ਆ।
ਇਹ ਜਗ੍ਹਾ ਵੱਧ ਜ਼ਰੂਰ ਹੈ, ਪਰ ਇਹਦੀ ਜਿਹੜੀ ਸ਼ੇਪ ਹੈ ਉਹ ਬਤੌਰ ਗਰਾਊਂਡ ਨਹੀਂ ਹੈਗੀ, ਇੱਕ ਲੰਬੀ ਜੀ ਰਕਬਾ ਹੈਗਾ ਜਿਹੜਾ ਕਿ ਬਤੌਰ ਗਰਾਊਂਡ ਤਕਰੀਬਨ ਚੌਕੋਰ ਜਾਂ ਗੋਲ ਹੋਣਾ ਚਾਹੀਦਾ। ਇਹ ਗਰਾਊਂਡ ਵਾਸਤੇ ਇਹ ਜਗ੍ਹਾ ਵੀ ਸੂਟੇਬਲ ਨਹੀਂ ਹੈ।
ਸਰ, ਨੌਜਵਾਨ ਕਹਿੰਦੇ ਵੀ ਜਿਹੜਾ ਬਿੱਲ ਦੀ ਗੱਲ ਹੋ ਰਹੀ ਹੈ, ਕਹਿੰਦੇ ਦੁਕਾਨਾਂ ਵੀ ਨੇ, ਉਹਨਾਂ ਦਾ ਕਦੇ ਕਿਰਾਇਆ ਲਿਆ ਨਹੀਂ ਜੀ, ਕਹਿੰਦੇ ਉਹਨਾਂ ਤੋਂ ਬਿੱਲ ਭਰ ਲਓ।
ਦੁਕਾਨਾਂ ਬਾਰੇ ਮੈਨੂੰ ਆਈਡੀਆ ਨਹੀਂ ਸੀ, ਅੱਜ ਤੁਸੀਂ ਦੱਸਿਆ, ਮੈਂ ਇਹਦੇ ਬਾਰੇ ਪੜਤਾਲ ਕਰ ਲੂੰਗਾ। ਜਸਵਿੰਦਰ ਸਿੰਘ ਬੱਗਾ, ਬਲਾਕ ਵਿਕਾਸ ਤੇ ਪੰਚਾਇਤ ਅਫਸਰ ਧੂਰੀ।